ਲਓ ਬਾਈ, ਅੱਜ ਆਪਾਂ ਤੁਹਾਨੂੰ 5210 ਦੀ ਪਰਫੋਰਮੈਂਸ ਦਿਖਾਉਣੇ ਆ ਤੋਤੇ ਹਲਾਂ ਤੇ। ਸੱਤ ਤੋਤੇ ਹਲ ਨੇ ਤੇ ਟੈਂਕੀ ਇਹਦੀ ਆ ਫੁੱਲ ਆ। ਤੇ ਤੁਹਾਨੂੰ ਅੱਡੋ ਅੱਡ ਗੇਅਰ ਲਾ ਕੇ ਦਿਖਾਵਾਂਗੇ ਵੀ ਕਿਹੜੇ ਚ ਖਿਚਾਈ ਕਰਦਾ। ਜਮਾਂ ਸਿੰਪਲ ਟਰੈਕਟਰ ਆ, ਕੋਈ ਤੇਲ ਨਹੀਂ।
ਜਮਾ ਰੇਜ ਨਾਲ ਰੇਸ ਵੀ 2200 ਚੱਕਰ ਹੀ ਆ।
ਹਾਂ, ਕੋਈ ਤੇਲ ਨਹੀਂ ਵਧਾਇਆ, ਕੁਛ ਨਹੀਂ ਵਧਾਇਆ।
ਪਹਿਲੇ ਚ 1500 ਚੱਕਰ ਬਹਿ ਜਾ।
ਪਹਿਲਾ ਸੀ 1500 ਚੱਕਰ ਬਾਈ।
ਹਾਂ, ਕਿੰਨੇ ਤੋੜੂਗਾ ਦੇਖਦੇ ਆ ਨਾਲੇ।
ਹਾਂ, ਜਮਾ ਰੀਜਨਲ ਆ, ਕੋਈ ਰੇਸ ਨਹੀਂ ਖੋਲੀ, ਕੋਈ ਤੇਲ ਨਹੀਂ ਵਧਾਇਆ ਟਰੈਕਟਰ ਦਾ। ਚੱਕਰ ਬਾਈ ਜਮਾ ਪੂਰਾ ਨਹੀਂ ਤੋੜਦਾ।
ਚੱਕਰ ਤਾਂ ਨਹੀਂ ਤੋੜਦਾ, ਸਲਿੱਪ ਹੀ ਮਾਰਦਾ, ਪਾਣੀ ਭਾਲਦਾ।
ਹਾਂ, ਵਜਨ ਘੱਟ ਆ ਟਰੈਕਟਰ 'ਚ ਮਗਰਲੇ ਟਾਇਰਾਂ ਤੋਂ। ਵਜਨ ਦੀ ਸ਼ਾਰਟ ਆ ਮਿੱਤਰੋ। ਚੱਕਰ ਦੇਖੋ, ਜਮਾ
1400 ਆ, 100 ਤੋੜ ਕੇ ਚੱਲਦਾ ਹੁਣ।
100 ਤੋੜ ਕੇ ਚੱਲਦਾ, ਪਰ ਸਲਿੱਪ ਮਾਰ ਰਿਹਾ ਟਰੈਕਟਰ।
ਇੱਥੇ ਅੜ ਜਾਂਦਾ।
ਵੇਟ ਘੱਟ ਆ ਟਰੈਕਟਰ ਦਾ। ਹੁਣ ਤੁਹਾਨੂੰ ਦਿਖਾਉਣੇ ਆ ਪਹਿਲੇ ਬੀਚ ਪਰਫੋਰਮੈਂਸ। ਵੇਟ ਤੋਂ ਬਿਨਾ ਸਲਿੱਪ ਮਾਰਦਾ ਟਰੈਕਟਰ। ਜਮਾ ਰੀਜਨਲ ਟਰੈਕਟਰ ਆ, ਕੋਈ ਛੇੜ ਛਾੜ ਨਹੀਂ ਕਰੀ।
ਟਰੈਕਟਰ ਖੜਾ ਹੀ ਬੜਾ ਹੁੰਦਾ।
ਉਹ ਵੇਟ ਤੋਂ ਬਿਨਾ ਹੋਆ, ਮਗਰਲੇ ਟਾਇਰਾਂ ਤੇ ਵੀ ਵੇਟ ਚਾਹੀਦਾ।
ਹੁਣ ਬਾਈ ਬੀ ਪਹਿਲੇ ਚਲਾਇਆਗਾ, ਸੀ ਪਹਿਲੇ ਸੱਚ, ਬੀ ਪਹਿਲੇ ਦਾ ਖੜਾ ਬੜਾ ਹੁੰਦਾ ਟਰੈਕਟਰ। ਮੁੰਡਾ ਆ ਗਿਆ, ਦੇਖਦੇ ਆ ਤੋਰ ਕੇ। ਇਹ ਸਹੀ ਚੱਲਦਾ। ਬੀ ਪਹਿਲੇ ਦਾ ਖੜਾ ਬੜਾ ਹੁੰਦਾ ਟਰੈਕਟਰ। ਕੰਟਰੋਲ 2 ਨੰਬਰ ਤੇ ਆ, ਦੂਜਾ ਲੀਵਰ ਥੱਲੇ ਆ। ਹੁਣ ਇੱਥੇ ਸਹੀ ਚੱਲਦਾ, 1500 RPM ਹੈ, 100 ਤੋੜ ਕੇ ਚੱਲਦਾ। ਤੋਤੇ ਲੱਗ ਵਧੀਆ ਰਹੇ ਨੇ, ਪੂਰੇ ਕਰ ਜਾਂਦਾ, ਤੁਰਿਆ ਜਾਂਦਾ ਹੌਲੀ ਹੌਲੀ।
ਪੂਰੇ ਕਰ ਜਾਂਦਾ, ਪੂਰੇ ਕਰ ਜਾਂਦਾ ਪੰਜਾਬ।
ਤੇ ਤੁਹਾਨੂੰ ਗੇਅਰ ਬਦਲ ਕੇ ਵੀ ਦਿਖਾਉਣੇ ਆ। ਉਹਦੇ ਤੁਰਦਾ ਨਹੀਂ ਟਰੈਕਟਰ ਦੂਜੇ ਬੰਨ ਚ। ਹੁਣ ਪਹਿਲਾ ਸੀ ਗੇਅਰ ਹੈ, ਇਹ ਚ ਵਧੀਆ ਤੁਰਦਾ। ਬੀ ਲਾ ਕੇ ਆਪਾਂ ਇਧਰੋਂ ਦੂਜਾ ਵੀ ਲਾ ਕੇ ਦੇਖ ਲੈਂਦੇ ਆ।
ਦੂਜੇ ਬੀਜ ਵੀ ਠੀਕ ਤੁਰਦਾ। ਦੂਜੇ ਬੀਜ ਠੀਕ ਤੁਰਦਾ, ਥੋੜਾ ਚੱਕਰ ਡ੍ਰੌਪ ਕਰਦਾ। ਉਹ ਤੁਰਿਆ ਵਧੀਆ ਫਿਰ ਰਿਹਾ। 100 ਚੱਕਰ ਹੀ ਤੋੜਿਆ, ਉਦੋਂ ਵੱਧ ਨਹੀਂ ਤੋੜੇ। ਦੂਜੇ ਬੀਜ ਸਹੀ ਤੁਰਦਾ। ਡਰਾਈਵਰ ਬਦਲਿਆ ਹੁਣ, ਇਹ ਕਹਿੰਦਾ ਹੁਣ ਲਾਉਣੇ ਨਹੀਂ ਆਉਂਦੇ। ਇਹ ਡੂੰਘੇ ਘੱਟ ਲਾਉਂਦਾ ਆਪਣੇ ਨੂੰ। ਹਾਂ, ਇਹ ਕਹਿੰਦਾ ਤੇਲ ਨਹੀਂ ਮਚਾਉਂਦਾ। ਹਾਂ।
16 ਲੀਟਰ ਖਾ ਗਿਆ, 16 ਲੀਟਰ।
ਦੇਖ ਲੈ।